ਆਓ ਫਿਰ ਭਾਰਤ ਪਾਕਿਸਤਾਨ ਦਾ ਰੁਖ ਕਰਦੇ ਹਾਂ ਤੇ ਸਾਡੇ ਨਾਲ ਜਸਵਿੰਦਰ ਸਿੰਘ ਬਿੱਟਾ ਜੀ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਨੇ। ਬਿੱਟਾ ਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ।
ਜੀ, ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ ਔਰ ਸਾਰੇ ਸਾਡੇ ਸੁਣਨ ਵਾਲਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ।
ਬਿੱਟਾ ਜੀ, ਦੁਨੀਆ ਦੀ ਖਬਰ ਸਾਰ ਪਹਿਲਾਂ ਆਪਾਂ ਸਾਰਿਆਂ ਦੇ ਨਾਲ ਸਾਂਝੀ ਕਰ ਰਹੇ ਸੀ ਤੇ ਉੱਥੇ ਹੀ ਨਾਲ ਦੀ ਨਾਲ ਇਸ ਗੱਲ ਦਾ ਜ਼ਿਕਰ ਵੀ ਆਉਂਦਾ ਵੀ ਹਰ ਮੁਲਕ ਦੀ ਇਹ ਦੂਸਰੇ ਮੁਲਕ ਦੇ ਨਾਲ ਬਦਲਦੀ ਹੋਈ ਰਾਜਨੀਤਿਕ ਸਮੀਕਰਨ ਤੇ ਉੱਥੇ ਨਾਲ ਦੀ ਨਾਲ ਅਜਿਹੇ ਹਾਲਾਤ ਪੈਦਾ ਹੋ ਜਾਣੇ, ਖਾਸ ਕਰਕੇ ਗੁਆਂਢੀ ਮੁਲਕਾਂ ਦੇ ਆਪਸ ਦੇ ਵਿੱਚ, ਕਿ ਕਿਤੇ ਨਾ ਕਿਤੇ ਯੁੱਧ ਲੱਗਣ ਦਾ ਖਦਸ਼ਾ ਦੁਨੀਆ ਦੇ ਵਿੱਚ ਹੋਰ ਵੱਧ ਵੱਧ ਰਿਹਾ ਦਿਨ ਬਰ ਦਿਨ। ਤੇ ਹੁਣ ਭਾਰਤ ਤੇ ਪਾਕਿਸਤਾਨ ਵੀ ਇਸ ਕੈਟਾਗਰੀ ਦੇ ਵਿੱਚ ਖੈਰ ਬਹੁਤ ਬੜੇ ਚਿਰ ਤੋਂ ਇਹ ਸ਼ਾਮਿਲ ਨੇ, ਪਰ ਮੁੜ ਤੋਂ ਭਾਰਤ ਪਾਕਿਸਤਾਨ ਦੇ ਹਾਲਾਤ ਇਸ ਤਰੀਕੇ ਦੇ ਬਣਦੇ ਨਜ਼ਰ ਆ ਰਹੇ ਨੇ। ਤੁਸੀਂ ਕੀ ਕਹੋਗੇ?
ਅਮਰੀਕਾ ਦਾ ਇੱਕ ਜਿਹੜਾ ਵੱਡਾ ਥਿੰਕ ਟੈਂਕ ਹੈ, ਜਿਹੜਾ Council on Foreign Relation C F R, ਉਹਦੀ ਇੱਕ ਰਿਪੋਰਟ ਦੇ ਵਿੱਚ ਇਹ ਹਵਾਲਾ ਦਿੱਤਾ ਜਾ ਰਿਹਾ ਹੈ, ਜਿਹਦੇ 'ਚ ਇਹ ਰਿਪੋਰਟ ਕਹਿੰਦੀ ਹੈ ਕਿ ਕਨਫਲਿਕਟਸ ਟੂ ਵਾਚ ਇਨ ਦੋ ਹਜ਼ਾਰ ਛੱਬੀ, ਦੋ ਹਜ਼ਾਰ ਛੱਬੀ ਦੇ ਵਿੱਚ ਭਾਰਤ ਤੇ ਪਾਕਿਸਤਾਨ ਵਿਚਕਾਰ ਜੰਗ ਲੱਗਣ ਦਾ ਖਦਸ਼ਾ ਜ਼ਾਹਰ ਕੀਤਾ ਗਿਆ, ਕਿਉਂਕਿ ਕਸ਼ਮੀਰ ਦੇ ਵਿੱਚ ਦਹਿਸ਼ਤਗਰਦੀ ਗਤੀਵਿਧੀਆਂ ਵਧਣ ਕਰਕੇ ਦੋਨਾਂ ਦੇਸ਼ਾਂ ਦੇ ਵਿੱਚ ਟਕਰਾਅ ਦੀ ਜਿਹੜੀ ਸੰਭਾਵਨਾ ਹੈ। ਰਿਪੋਰਟ ਇਹ ਵੀ ਕਹਿੰਦੀ ਹੈ, ਹਾਲਾਂਕਿ ਜਿਹੜੀ ਜੇ ਕਿਤੇ ਵੀ ਹੋਵੇ ਅਗਰ, ਤਾਂ ਇਹ ਖਬਰ ਨਹੀਂ ਹੁੰਦੀ ਜਰਨਲਿਜ਼ਮ ਦੇ ਵਿੱਚ ਜੋ ਮੈਂ ਪੜ੍ਹਿਆ, ਪਰ ਇਹ ਰਿਪੋਰਟ ਇਹ ਕਹਿੰਦੀ ਹੈ ਕਿ ਜੇ ਭਾਰਤ ਪਾਕਿਸਤਾਨ ਦੇ ਵਿੱਚ ਸੰਘਰਸ਼ ਹੁੰਦਾ ਹੈ ਤਾਂ ਇਹਦਾ ਅਸਰ ਜਿਹੜਾ ਅਮਰੀਕਾ ਦੇ ਹਿੱਤਾਂ ਤੇ ਪੈ ਸਕਦਾ। ਹਾਲਾਂਕਿ ਜੰਮੂ ਕਸ਼ਮੀਰ ਦੇ ਵਿੱਚ ਹੁਣ ਤੱਕ ਸੁੱਖ ਸਾਂਦ ਰਹੀ ਹੈ, ਸਰਦੀਆਂ ਹੁਣ ਸ਼ੁਰੂ ਹੋ ਗਈਆਂ। ਖੁਫੀਆ ਏਜੰਸੀ ਇਹ ਕਹਿੰਦੀ ਹੈ ਕਿ ਤੀਹ ਤੋਂ ਜ਼ਿਆਦਾ ਜਿਹੜੇ ਵੱਖਵਾਦੀ ਨੇ ਪਾਕਿਸਤਾਨੀ ਗਰੁੱਪ, ਉਹ ਸਰਗਰਮ ਨੇ। ਪਿੱਛੇ ਤੁਸੀਂ ਦਸ ਮਈ ਦਾ ਦਿਨ ਯਾਦ ਕਰੋ, ਜਦੋਂ ਭਾਰਤ ਪਾਕਿਸਤਾਨ ਦੇ ਵਿੱਚ ਸੰਘਰਸ਼ ਬੰਦੀ ਹੋਈ ਹੈ। ਦੋਨਾਂ ਦੇਸ਼ਾਂ ਨੇ ਹਥਿਆਰਾਂ ਦੀ ਖਰੀਦ ਵੀ ਤੇਜ਼ ਕੀਤੀ ਔਰ ਭਾਰਤ ਦੇ ਵਿੱਚ ਵੀ ਉਣੱਤਰ ਹਜ਼ਾਰ ਉਨਾਸੀ ਹਜ਼ਾਰ ਕਰੋੜ ਰੁਪਏ ਦੇ ਰੱਖਿਆ ਸੌਦਿਆਂ ਨੂੰ ਮਨਜ਼ੂਰੀ ਦਿੱਤੀ ਗਈ। ਔਰ ਦੂਸਰੇ ਪਾਸੇ ਪਾਕਿਸਤਾਨ ਨੇ ਤੁਰਕੀ ਤੇ ਚੀਨ ਤੋਂ ਜਿਹੜੇ ਡਰੋਨ ਤੇ ਏਅਰ ਡਿਫੈਂਸ ਸਿਸਟਮ ਖਰੀਦਿਆ ਤਾਂ ਜੋ ਜਿਹੜੇ ਆਪਰੇਸ਼ਨ ਸੰਦੂਰ ਦੌਰਾਨ ਜਿਹੜੀਆਂ ਕਮਜ਼ੋਰੀਆਂ ਨੂੰ ਦੂਰ ਕੀਤਾ ਜਾ ਸਕੇ। ਹੁਣ ਇਹ ਰਿਪੋਰਟ ਜਿਹੜੀ ਇੱਕ ਬਹੁਤ ਵੱਡੇ ਖਤਰੇ ਦਾ ਇਸ਼ਾਰਾ ਕਰ ਰਹੀ ਹੈ। ਇਹਦੇ 'ਚ ਦੋ ਹਜ਼ਾਰ ਛੱਬੀ ਦੇ ਵਿੱਚ ਪਾਕਿਸਤਾਨ ਤੇ ਅਫਗਾਨਿਸਤਾਨ ਵਿਚਕਾਰ ਵੀ ਇਸ ਤਰ੍ਹਾਂ ਦੀ ਸੰਭਾਵਨਾ ਹੈ, ਹਾਲਾਂਕਿ ਇਹਦਾ ਅਸਰ ਅਮਰੀਕੀ ਹਿੱਤਾਂ ਤੇ ਵੀ ਕੰਮ ਕਰਦਾ ਹੈ। ਦੂਜਾ, ਅਕਤੂਬਰ ਦੇ ਵਿੱਚ ਜਿਹੜੀ ਛੱਬੀ ਸੌ ਕਿਲੋਮੀਟਰ ਲੰਬੀ ਇੱਕ ਲਾਈਨ ਹੈਗੀ ਆ ਪਾਕਿਸਤਾਨ ਤੇ ਤਾਲਿਬਾਨ ਸ਼ਾਸਿਤ ਅਫਗਾਨਿਸਤਾਨ ਵਿਚਕਾਰ ਜਿਹੜੀਆਂ ਝੜਪਾਂ ਹੁੰਦੀਆਂ, ਚੌਕੀਆਂ ਤਬਾਹ ਹੋਣ ਦੀ ਖਬਰ ਆਉਂਦੀ ਹੈ, ਤਾਂ ਦੋਨਾਂ ਦੇਸ਼ਾਂ ਦੇ ਰਿਸ਼ਤੇ ਤੇ ਵਪਾਰ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦੇ ਹੈ। ਇਹ ਸਾਰੀ ਰਿਪੋਰਟ ਜਿਹੜੀ ਅਮਰੀਕੀ ਵਿਦੇਸ਼ ਨੀਤੀ ਮਾਹਰਾਂ ਦੇ ਸਰਵੇ ਦੇ ਆਧਾਰ ਦੇ ਉੱਤੇ ਹੈ। ਪਰਮਾਤਮਾ ਕਰੇ ਕਿ ਇਸ ਤਰ੍ਹਾਂ ਦੀ ਰਿਪੋਰਟ ਜਿਹੜੀ ਹੈ ਇਹ ਗਲਤ ਸਾਬਤ ਹੋਵੇ, ਲੇਕਿਨ ਦੱਖਣ ਏਸ਼ੀਆ ਆਉਣ ਵਾਲੇ ਸਾਲਾਂ ਦੇ ਵਿੱਚ ਇੱਕ ਵਾਰ ਵੱਡੇ ਜਿਹੜੇ ਇੱਕ ਤਣਾਅ ਦਾ ਕੇਂਦਰ ਜਿਹੜਾ ਬਣੇਗਾ, ਉਹਦੇ ਵਿੱਚ ਭਾਰਤ ਪਾਕਿਸਤਾਨ, ਪਾਕਿਸਤਾਨ ਅਫਗਾਨਿਸਤਾਨ ਦੋਨਾਂ ਮੋਰਚਿਆਂ ਦੇ ਉੱਤੇ ਹਾਲਾਤ ਵਿਗੜਨ ਦਾ ਜਿਹੜਾ ਖਤਰਾ ਬਣਿਆ ਹੋਇਆ ਹੈ।
ਬਿੱਟਾ ਜੀ, ਉੱਥੇ ਨਾਲ ਦੀ ਨਾਲ ਖੈਰ ਕਈ ਦਾਅਵੇ ਅਜਿਹੇ ਵੀ ਆਉਂਦੇ ਆ ਵੀ ਜਦੋਂ ਪਾਕਿਸਤਾਨ ਵੱਲੋਂ ਕੋਈ ਇਹੋ ਜਿਹਾ ਬਿਆਨ ਆਉਂਦਾ ਵੀ ਭਾਰਤ ਨੇ ਸਾਡੇ ਵੱਲ ਡਰੋਨ ਜਿਹੜੇ ਨੇ ਉਹ ਦਾਗੇ ਨੇ, ਜਾਂ ਫਿਰ ਹੋਰ ਬਹੁਤ ਸਾਰੇ ਅਜਿਹੀਆਂ ਘਟਨਾਵਾਂ, ਗਤੀਵਿਧੀਆਂ, ਅਟੈਕਸ ਹੁੰਦੇ ਰਹਿੰਦੇ ਨੇ। ਇਹ ਮੁਲਕ ਇੱਕ ਦੂਸਰੇ ਦੇ ਉੱਤੇ ਤੰਜ਼ ਵੀ ਕੱਸਦੇ ਆ, ਨਿਸ਼ਾਨੇ ਵੀ ਲਾਉਂਦੇ ਆ। ਹੁਣ ਇਹ ਸਥਿਤੀ ਕੁਛ ਅਜਿਹੀ ਬਣੀ ਹੋਈ ਆ ਕਿ ਮੁੜ ਇੱਕ ਦੂਸਰੇ ਤੇ ਇੱਦਾਂ ਦੇ ਸੰਭਾਵੀ ਹਮਲੇ ਹੋਰ ਹੋ ਸਕਦੇ ਆ।
ਦੇਖੋ, ਜਿਹੜੀ ਰਿਪੋਰਟ ਦਾ ਹਵਾਲਾ ਤਾਂ ਇਹੀ ਆ ਰਿਹਾ, ਪਰ ਦੂਜੇ ਪਾਸੇ ਪਾਕਿਸਤਾਨ ਦੇ ਜਿਹੜੇ ਉਪ ਪ੍ਰਧਾਨ ਮੰਤਰੀ ਨੇ ਇਸ਼ਾਕ ਡਾਰ, ਉਹਨਾਂ ਨੇ ਕਿਹਾ ਕਿ ਭਾਰਤ ਨੇ ਆਪਰੇਸ਼ਨ ਸੰਦੂਰ ਦੇ ਵਿੱਚ ਨੂਰ ਖਾਨ ਏਅਰਬੇਸ ਦੇ ਉੱਤੇ ਵੱਡਾ ਹਮਲਾ ਕੀਤਾ ਤੇ ਦੂਜਾ ਉਹਨਾਂ ਨੇ ਇਹ ਵੀ ਆਖਿਆ ਕਿ ਇਸ ਹਮਲੇ ਦੇ ਵਿੱਚ ਕਈ ਫੌਜੀ ਵੀ ਜ਼ਖਮੀ ਹੋਏ ਤੇ ਫੌਜੀ ਟਿਕਾਣਿਆਂ ਨੂੰ ਨੁਕਸਾਨ ਵੀ ਪਹੁੰਚਾਇਆ ਗਿਆ ਤੇ ਛੱਤੀ ਘੰਟਿਆਂ ਅੰਦਰ ਜਿਹੜੇ ਅੱਸੀ ਡਰੋਨਾਂ ਦੀ ਉਹ ਗੱਲ ਕਰਦੇ ਨੇ। ਦੂਜਾ ਇਹਦੇ ਵਿੱਚ ਇਹ ਹੈ ਕਿ ਇੱਕ ਡਰੋਨ ਏਅਰਬੇਸ ਤੱਕ ਪਹੁੰਚਿਆ ਸੀਗਾ। ਹਾਲਾਂਕਿ ਭਾਰਤ ਵੱਲੋਂ ਇਹ ਹਮਲਾ ਜਿਹੜਾ ਬਾਈ ਅਪ੍ਰੈਲ ਦੇ ਜਿਹੜੇ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਦਹਿਸ਼ਤਗਰਦੀ ਹਮਲੇ ਦੇ ਵਿੱਚ ਜਿਹੜੇ ਛੱਬੀ ਸੈਲਾਨੀ ਮਾਰੇ ਗਏ ਸਨ, ਉਸ ਦੇ ਜਵਾਬ 'ਚ ਕੀਤਾ ਸੀ। ਲੇਕਿਨ ਭਾਰਤ ਨੇ ਜਿਹੜਾ ਆਪਰੇਸ਼ਨ ਸੰਦੂਰ ਤਹਿਤ ਪਾਕਿਸਤਾਨ ਦੇ ਵਿੱਚ ਕਈ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਕੁੱਲ ਗਿਆਰਾਂ ਜਿਹੜੇ ਏਅਰਬੇਸ ਨੂੰ ਨੁਕਸਾਨ ਪਹੁੰਚਾਇਆ ਸੀ। ਇਸ਼ਾਕ ਡਾਰ ਇਸ ਤੋਂ ਪਹਿਲਾਂ ਜੂਨ ਦੇ ਵਿੱਚ ਵੀ ਉਹਨਾਂ ਨੇ ਇਹ ਗੱਲ ਮੰਨੀ ਸੀ ਕਿ ਭਾਰਤ ਨੇ ਉਹਨਾਂ ਦੇ ਦੋ ਵੱਡੇ ਏਅਰਬੇਸ ਜਿਹੜੇ ਨੂਰ ਖਾਨ ਤੇ ਸ਼ੇਰਕੋਟ ਏਅਰਬੇਸ ਤੇ ਹਮਲਾ ਕੀਤਾ। ਛੇ ਸੱਤ ਮਈ ਦੀ ਰਾਤ ਦਾ ਵੀ ਉਹਨਾਂ ਨੇ ਹਵਾਲਾ ਦਿੱਤਾ ਇੱਕ ਇੰਟਰਵਿਊ ਦੇ ਵਿੱਚ ਜਿਹੜੀ ਉਹਨਾਂ ਨੇ ਜੀਓ ਨਿਊਜ਼ ਦੇ ਉੱਤੇ ਦਿੱਤੀ ਹੈ। ਉਹਦੇ ਵਿੱਚ ਵੀ ਉਹਨਾਂ ਨੇ ਆਖਿਆ ਕਿ ਪਾਕਿਸਤਾਨ ਜਦੋਂ ਜਵਾਬੀ ਹਮਲਾ ਕਰਨ ਦੀ ਤਿਆਰੀ ਕਰ ਰਿਹਾ ਸੀ ਤਾਂ ਭਾਰਤ ਨੇ ਦੁਬਾਰਾ ਜਿਹੜਾ ਏਅਰ ਸਟ੍ਰਾਈਕ ਕੀਤਾ ਤੇ ਨੂਰ ਖਾਨ ਤੇ ਸ਼ੇਰ ਸ਼ੇਰਕੋਟ ਏਅਰਬੇਸ ਨੂੰ ਨਿਸ਼ਾਨਾ ਬਣਾਇਆ। ਇਸ ਤੋਂ ਪਹਿਲਾਂ ਵੀ ਪਾਕਿਸਤਾਨ ਸਰਕਾਰ ਤੇ ਉਹਨਾਂ ਦੀ ਫੌਜ ਨੇ ਭਾਰਤ ਦੇ ਹਮਲੇ ਦੀ ਗੱਲ ਨੂੰ ਰੱਦ ਕਰ ਦਿੱਤਾ ਸੀ। ਹਾਲਾਂਕਿ ਕੁਝ ਸਮੇਂ ਬਾਅਦ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਜਿਹੜੇ ਸ਼ਹਿਬਾਜ਼ ਸ਼ਰੀਫ ਨੇ ਤੇ ਹੁਣ ਡਿਪਟੀ ਪ੍ਰਧਾਨ ਮੰਤਰੀ ਹੈ, ਉਹ ਇਹਨਾਂ ਹਮਲਿਆਂ ਦੀ ਪੁਸ਼ਟੀ ਕਰ ਰਹੇ ਨੇ। ਜੀ।
ਬਿੱਟਾ ਜੀ, ਕੱਲ੍ਹ ਵੀ ਆਪਾਂ ਜ਼ਿਕਰ ਕੀਤਾ ਸੀ ਕਿ ਮਮਤਾ ਬੈਨਰਜੀ ਉਹਨਾਂ ਦੀ ਗੱਲਾਂ ਆਖੀਆਂ ਸੀ ਵੀ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੀਆਂ ਕੁਛ ਉਹਨਾਂ ਨੂੰ ਨਹੀਂ ਪਸੰਦ ਤੇ ਕੁਛ ਮਮਤਾ ਬੈਨਰਜੀ ਦੀਆਂ ਗੱਲਾਂ ਉਹ ਭਾਰਤੀ ਜਨਤਾ ਪਾਰਟੀ ਉਹ ਆਖਦੀ ਆ ਵੀ ਪਤਾ ਨਹੀਂ ਇਹ ਕੀ ਕਹਿ ਰਹੇ ਨੇ। ਤੇ ਹੁਣ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਕੁਛ ਅਜਿਹਾ ਬਿਆਨ ਦਿੱਤਾ ਵੀ ਕਿ ਜਿਹੜੀ ਮਮਤਾ ਬੈਨਰਜੀ ਨੇ ਉਹ ਪੂਰੇ ਜ਼ਿਆਦਾ ਵਧੀਆ ਜਾਂ ਕਾਮਯਾਬ ਚੀਫ ਮਿਨਿਸਟਰ ਨਹੀਂ।
ਕੱਲ੍ਹ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਿਹਾ ਸੀਗਾ ਕਿ ਕਾਂਗਰਸ ਘੁਸਪੈਠੀਆਂ ਦੀਆਂ ਵੋਟਾਂ ਦੇ ਉੱਤੇ ਰਾਜਨੀਤੀ ਕਰਦੀ ਹੈ ਤਾਂ ਬੀਜੇਪੀ ਘੁਸਪੈਠੀਆਂ ਨੂੰ ਦੇਸ਼ ਤੋਂ ਬਾਹਰ ਕੱਢੇਗੀ। ਇਸੇ ਤਰ੍ਹਾਂ ਹੀ ਪੱਛਮੀ ਬੰਗਾਲ ਦੀ ਜਿਹੜੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਅੱਜ ਇਹਦਾ ਜਵਾਬ ਦਿੱਤਾ। ਉਹਨੇ ਕਿਹਾ ਕਿ ਸ਼ੁਕਨੀ ਦਾ ਚੇਲਾ ਦੁਸ਼ਾਸਨ ਜਿਹੜਾ ਹੈ ਉਹ ਬੰਗਾਲ ਦੇ ਵਿੱਚ ਜਾਣਕਾਰੀ ਇਕੱਠੀ ਕਰਨ ਆਇਆ ਹੈ। ਉਹਨਾਂ ਨੇ ਨਾਮ ਨਹੀਂ ਲਿਆ। ਉਹਨਾਂ ਨੇ ਕਿਹਾ ਕਿ ਜਿਵੇਂ ਹੀ ਇਲੈਕਸ਼ਨ ਆਉਂਦੇ ਆ, ਦੁਸ਼ਾਸਨ ਤੇ ਦੁਰਯੋਧਨ ਦਿਖਾਈ ਦੇਣ ਲੱਗਦੇ ਨੇ। ਉਹਨਾਂ ਨੇ ਆਖਿਆ ਕਿ ਅੱਜ ਬੀਜੇਪੀ ਕਹਿ ਰਹੀ ਹੈ ਕਿ ਮਮਤਾ ਬੈਨਰਜੀ ਨੇ ਜ਼ਮੀਨ ਨਹੀਂ ਦਿੱਤੀ, ਤਾਂ ਫਿਰ ਪੈਟਰੋਲ ਪੰਪ ਤੇ ਅੰਡਾਲ ਦੇ ਵਿੱਚ ਜ਼ਮੀਨ ਕਿਹਨੇ ਦਿੱਤੀ? ਇਹ ਇੱਕ ਪ੍ਰੋਗਰਾਮ ਸੀਗਾ। ਉਹਨੇ ਕਿਹਾ ਕਿ ਬੀਜੇਪੀ ਕਹਿੰਦੀ ਹੈ ਕਿ ਘੁਸਪੈਠੀਏ ਸਿਰਫ ਬੰਗਾਲ ਦੇ ਵਿੱਚੋਂ ਹੀ ਆਉਂਦੇ ਨੇ। ਉਹ ਉਹਨਾਂ ਨੇ ਜਵਾਬ ਦਿੱਤਾ ਵੀ ਜੇ ਇਹ ਹੈ ਤੇ ਪਹਿਲਗਾਮ ਦੇ ਵਿੱਚ ਹਮਲਾ ਕਿਹਨੇ ਕਰਾਇਆ ਸੀ? ਦਿੱਲੀ ਦੇ ਵਿੱਚ ਜਿਹੜੀ ਘਟਨਾ ਹੋਈ ਸੀ ਉਹਦੇ ਪਿੱਛੇ ਕੌਣ ਸੀ? ਉਹਨਾਂ ਨੇ ਬੀਜੇਪੀ ਨੂੰ ਐਸ I R ਦੇ ਨਾਮ ਦੇ ਉੱਤੇ ਲੋਕਾਂ ਨੂੰ ਪਰੇਸ਼ਾਨ ਕਰਨ ਲਈ ਜਿਹੜੀ ਹੈ ਦੋਸ਼ ਲਾਇਆ। ਮਮਤਾ ਦਾ ਇਹ ਬਿਆਨ ਆਉਂਦਾ ਹੈ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਬਿਆਨ ਦੇ ਉੱਤੇ। ਉਹਨਾਂ ਨੇ ਕਿਹਾ ਸੀਗਾ ਕਿ ਪੱਛਮੀ ਬੰਗਾਲ ਦੇ ਵਿੱਚ ਮਮਤਾ ਸਰਕਾਰ ਘੁਸਪੈਠ ਨੂੰ ਰੋਕ ਨਹੀਂ ਸਕੀ ਤੇ ਅੱਜ ਪੱਛਮੀ ਬੰਗਾਲ ਦੇ ਵਿੱਚ ਭਾਜਪਾ ਸਰਕਾਰ ਬਣੀ ਤਾਂ ਇੱਕ ਪਰਿੰਦਾ ਵੀ ਉੱਥੇ ਪੈਰ ਨਹੀਂ ਮਾਰ ਸਕਦਾ। ਬੰਗਾਲ ਦੇ ਵਿੱਚ ਉਹਨਾਂ ਨੇ ਆਖਿਆ ਕਿ ਸਾਰੀਆਂ ਯੋਜਨਾ ਡੈਡ ਐਂਡ ਤੇ ਪਈਆਂ। ਅਸਲ ਦੇ ਵਿੱਚ ਉੱਥੇ ਇਲੈਕਸ਼ਨ ਦੀ ਤਿਆਰੀ ਹੈ। ਸੱਤ ਮਈ ਦੋ ਹਜ਼ਾਰ ਛੱਬੀ ਦਾ ਕਾਰਜਕਾਲ ਵਿਧਾਨ ਸਭਾ ਦਾ ਪੱਛਮੀ ਬੰਗਾਲ ਦਾ ਪੂਰਾ ਹੋਣਾ ਹੈ। ਮਾਰਚ ਅਪ੍ਰੈਲ ਦੋ ਹਜ਼ਾਰ ਛੱਬੀ ਦੇ ਵਿੱਚ ਤੈਅ ਨੇ ਉੱਥੇ ਇਲੈਕਸ਼ਨ। ਦੋ ਸੌ ਚੁਰਾਨਵੇਂ ਸੀਟਾਂ ਨੇ, ਟੀਐਮਸੀ ਦੀ ਸਰਕਾਰ ਹੈ ਤੇ ਮੁੱਖ ਮੰਤਰੀ ਮਮਤਾ ਬੈਨਰਜੀ ਹੈ। ਤਾਂ ਹੁਣ ਇਸ ਕਰਕੇ ਇੱਕ ਦੂਜੇ ਦੇ ਉੱਤੇ ਜਿਹੜੀ ਦੂਸ਼ਣਬਾਜ਼ੀ ਹੈ ਇਹ ਜ਼ਿਆਦਾ ਹੋਣ ਲੱਗ ਪਈ।
ਬਿੱਟਾ ਜੀ, ਦੂਸਰੇ ਪਾਸੇ ਇਹ ਵੀ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੋਂ ਬਿਨਾਂ ਖੈਰ ਗੁਜ਼ਾਰਾ ਵੀ ਨਹੀਂ, ਪਰ ਬਹੁਤ ਸਾਰੇ ਮੁਲਕ ਨੇ ਜਿਹੜੇ ਸੋਸ਼ਲ ਮੀਡੀਆ ਵਾਸਤੇ ਬੜੀਆਂ ਸਖਤ ਹਦਾਇਤਾਂ ਦੇ ਰਹੇ ਨੇ ਜਾਂ ਫਿਰ ਬਹੁਤ ਕਾਨੂੰਨ ਸਖਤ ਹੋ ਰਹੇ ਨੇ। ਆਸਟ੍ਰੇਲੀਆ ਦੀ ਉਦਾਹਰਨ ਪਿਛਲੇ ਦਿਨੀਂ ਆਈ ਸੀ, ਤੇ ਕੀ ਹੁਣ ਭਾਰਤ ਦੇ ਵਿੱਚ ਵੀ ਸੋਸ਼ਲ ਮੀਡੀਆ ਨੂੰ ਲੈ ਕੇ ਕੁਛ ਨਾ ਕੁਛ ਸਖਤ ਰੁਖ ਸਰਕਾਰ ਦਿਖਾ ਰਹੀ ਹੈ?
ਸੋਸ਼ਲ ਮੀਡੀਆ ਕਰਕੇ ਕਈ ਥਾਵਾਂ ਦੇ ਉੱਤੇ ਬਹੁਤ ਸਾਰਾ ਜਿਹੜਾ ਇੱਕ ਫਿਰਕੇ ਨੂੰ ਲੈ ਕੇ, ਇੱਕ ਭਾਈਚਾਰੇ ਨੂੰ ਲੈ ਕੇ ਇਸ ਤਰ੍ਹਾਂ ਦੇ ਵਾਦ ਵਿਵਾਦ ਦੀਆਂ ਖਬਰਾਂ ਆਉਂਦੀਆਂ ਰਹੀਆਂ। ਅੱਜ ਹੁਣ ਕੇਂਦਰ ਸਰਕਾਰ ਨੇ ਕਿਹਾ ਕਿ ਜਿੰਨੇ ਵੀ ਸੋਸ਼ਲ ਮੀਡੀਆ ਪਲੇਟਫਾਰਮਸ ਨੇ, ਜਿੰਨੇ ਵੀ ਆਪੱਤੀਜਨਕ ਜਿਹੜੇ ਕੰਟੈਂਟ ਹੋਣਗੇ, ਉਸ ਕੰਟੈਂਟ ਨੂੰ ਲੈ ਕੇ ਉਹਨਾਂ ਨੇ ਚੇਤਾਵਨੀ ਜਾਰੀ ਕੀਤੀ ਹੈ, ਜਿਹਦੇ 'ਚ ਆਪੱਤੀਜਨਕ, ਅਸ਼ਲੀਲ, ਭੱਦੇ, ਪੋਰਨੋਗ੍ਰਾਫਿਕਸ, ਬੱਚਿਆਂ ਨਾਲ ਜੁੜੇ, ਯੌਨ ਸ਼ੋਸ਼ਣ ਵਾਲੇ ਜਿੰਨੇ ਵੀ ਗੈਰ ਕਾਨੂੰਨੀ ਕੰਟੈਂਟ ਨੇ, ਜੇ ਕੰਪਨੀਆਂ ਇਹਦੇ ਤੇ ਐਕਸ਼ਨ ਨਹੀਂ ਲੈਂਦੀਆਂ ਤਾਂ Ministry of Electronics and I T ਨੇ ਐਡਵਾਈਜ਼ਰੀ ਜਾਰੀ ਕੀਤੀ ਹੈ। ਉਹਨੇ ਕਿਹਾ ਕਿ ਅਸੀਂ ਇਹਦੇ ਲਈ ਫਰੇਮਵਰਕ ਦੀ ਸਮੀਖਿਆ ਕਰ ਰਹੇ ਹਾਂ। ਜਿਹੜਾ ਵੀ ਕੋਈ ਖਪਤਕਾਰ, ਸੋਸ਼ਲ ਮੀਡੀਆ ਕੰਪਨੀ ਕਾਨੂੰਨ ਨਿਯਮਾਂ ਦੀ ਪਾਲਣਾ ਨਹੀਂ ਕਰੂਗਾ, ਉਹਦੇ ਖਿਲਾਫ ਕਾਰਵਾਈ ਹੋਏਗੀ। ਇੱਕ ਤਾਂ ਇਹਦੇ 'ਚ ਹੈ ਕਿ ਪਲੇਟਫਾਰਮ ਗਲਤ ਤੇ ਅਸ਼ਲੀਲ ਕੰਟੈਂਟ ਨੂੰ ਪਛਾਣ ਤੇ ਹਟਾਉਣ ਦੇ ਵਿੱਚ ਢਿੱਲ ਵਰਤ ਰਹੇ ਨੇ, ਇਸ ਲਈ ਇਸ ਤਰ੍ਹਾਂ ਦੀਆਂ ਕੰਪਨੀਆਂ ਦੇ ਉੱਤੇ ਤੇਜ਼ੀ ਨਾਲ ਕਾਰਵਾਈ ਹੋਏਗੀ। ਹੁਣ ਤਾਂ ਤੁਸੀਂ ਕਤਲ ਨਹੀਂ ਲਿਖ ਸਕਦੇ, ਉਹ ਵੀ ਤੁਹਾਨੂੰ ਅੱਡ ਅੱਡ ਲਿਖਣਾ ਪੈਣਾ ਹੈ। ਸਰਕਾਰ ਚਾਹੁੰਦੀ ਹੈ ਕਿ ਸੋਸ਼ਲ ਮੀਡੀਆ ਤੇ ਕੋਈ ਵੀ ਐਸਾ ਕੰਟੈਂਟ ਜਿਹੜਾ ਨਾ ਪਾਇਆ ਜਾਵੇ, ਨਾ ਸ਼ੇਅਰ ਕੀਤਾ ਜਾਵੇ, ਜਿਹੜਾ ਕਿਸੇ ਵੀ ਤਰ੍ਹਾਂ ਦੇ ਕਾਨੂੰਨ ਦੇ ਖਿਲਾਫ ਹੋਵੇ, ਬੱਚਿਆਂ ਦੇ ਯੌਨ ਸ਼ੋਸ਼ਣ ਨਾਲ ਜੁੜਿਆ ਹੋਵੇ, ਬੱਚਿਆਂ ਲਈ ਨੁਕਸਾਨਦੇਹ ਹੋਵੇ। ਛੱਬੀ ਦਸੰਬਰ ਨੂੰ ਵੀ ਤੁਹਾਨੂੰ ਯਾਦ ਹੋਣਾ, ਮਦਰਾਸ ਹਾਈ ਕੋਰਟ ਨੇ ਇੱਕ ਸੁਝਾਅ ਦਿੱਤਾ ਸੀ ਕਿ ਆਸਟ੍ਰੇਲੀਆ ਦੀ ਤਰ੍ਹਾਂ ਭਾਰਤ ਦੇ ਵਿੱਚ ਸੋਲਾਂ ਸਾਲ ਤੋਂ ਘੱਟ ਉਮਰ ਵਾਲਿਆਂ ਦੇ ਲਈ ਸੋਸ਼ਲ ਮੀਡੀਆ ਤੇ ਰੋਕ ਲਾਈ ਜਾਵੇ। ਤਾਂ ਇਸ ਕਰਕੇ ਇਹਦਾ ਕੰਟੈਂਟ ਹੈ ਜਿਹੜਾ, ਇਹ ਹੁਣ ਬਹੁਤ ਸੋਚ ਸਮਝ ਕੇ ਚਲਾਉਣਾ ਪੈਣਾ ਹੈ। ਔਰ ਇਸੇ ਕਰਕੇ ਪਿੱਛੇ ਤੁਹਾਨੂੰ ਯਾਦ ਹੋਣਾ ਕਿ ਇੰਡੀਅਨ ਆਰਮੀ ਦੇ ਜਵਾਨਾਂ ਨੂੰ ਵੀ ਪੰਜ ਸਾਲ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਕੁਝ ਐਪਸ ਦੀ ਇਸਤੇਮਾਲ ਕਰਨ ਦੀ ਜਿਹੜੀ ਵਰਤੋਂ ਹੈ, ਉਹ ਪੱਚੀ ਦਸੰਬਰ ਨੂੰ ਹੀ ਦਿੱਤੀ ਗਈ ਹੈ।
ਤੇ ਬਿੱਟਾ ਜੀ, ਅਖੀਰ ਦੇ ਵਿੱਚ ਇਹ ਵੀ ਦੱਸੋ ਕਿ ਪੰਜਾਬ ਦਾ ਰਾਜਨੀਤਿਕ ਮੌਸਮ ਕੀ ਕਹਿ ਰਿਹਾ ਤੇ ਵੈਸੇ ਹੀ ਠੰਡ ਹੁਣ ਕਿਸ ਤਰ੍ਹਾਂ?
ਦੂਸ਼ਣਬਾਜ਼ੀ ਬਹੁਤ ਹੋ ਗਈ ਜੀ। ਅੱਜ ਤੁਸੀਂ ਦੇਖੋ ਵੀ ਮਨਰੇਗਾ ਦੀ ਥਾਂ ਤੇ ਜੀ ਰਾਮ ਜੀ ਬਿੱਲ ਆਇਆ, ਕੇਂਦਰ ਸਰਕਾਰ ਨੇ ਪਾਸ ਕਰ ਦਿੱਤਾ, ਰਾਸ਼ਟਰਪਤੀ ਨੇ ਮੋਹਰ ਲਾ ਦਿੱਤੀ ਤੇ ਪੰਜਾਬ ਵਿਧਾਨ ਸਭਾ ਨੇ ਉਹਦੇ ਲਈ ਇੱਕ ਸੈਸ਼ਨ ਬੁਲਾਇਆ। ਨਾ ਉਸ ਬਿੱਲ ਦਾ ਨਾਂ ਬਦਲਿਆ ਜਾਣਾ, ਨਾ ਉਹਦੀ ਪਰਿਭਾਸ਼ਾ ਬਦਲੀ ਜਾਣੀ ਹੈ, ਨਾ ਉਹ ਬਿੱਲ ਰੱਦ ਹੋਣਾ। ਟਾਈਮ ਵੇਸਟ ਕੀਤਾ ਗਿਆ। ਦੂਜਾ, ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸ਼੍ਰੋਮਣੀ ਕਮੇਟੀ ਪੰਜਾਬ ਸਰਕਾਰ ਤੇ ਕਹਿ ਰਹੀ ਹੈ ਕਿ ਸਾਡੇ ਧਾਰਮਿਕ ਕੰਮਾਂ ਕੰਮਾਂ 'ਚ ਦਖਲ ਦੇ ਰਹੇ ਹੋ। ਮੁੱਖ ਮੰਤਰੀ ਸਾਹਿਬ ਸ਼੍ਰੋਮਣੀ ਕਮੇਟੀ ਦੇ ਵੱਖ-ਵੱਖ ਜਿਹੜੇ ਨੁਕਤਿਆਂ ਦੇ ਉੱਤੇ ਕਿੰਤੂ ਕਰ ਰਹੇ ਨੇ। ਤੇ ਮੌਸਮ ਠੰਡ ਹੋ ਗਈ ਹੈ, ਧੁੰਦ ਵੀ ਹੈਗੀ ਹੈ ਤੇ ਦਿੱਲੀ ਦੇ ਵਿੱਚ ਗ੍ਰਹਿ ਵਿਚਾਰ ਲੱਗਣ ਕਰਕੇ ਦਿੱਲੀ ਜਾਣ ਵਾਲਿਆਂ ਨੂੰ ਬੜੀ ਮੁਸ਼ਕਲ ਆ ਰਹੀ ਹੈ, ਜਿਨ੍ਹਾਂ ਕੋਲ ਪੁਰਾਣੀਆਂ ਗੱਡੀਆਂ ਨੇ।
ਜੀ ਬਿੱਟਾ ਜੀ, ਤੁਸੀਂ ਖਬਰਸਾਰ ਦੇ ਨਾਲ ਪ੍ਰੋਗਰਾਮ ਦੇ ਵਿੱਚ ਸਾਂਝ ਪਾਈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ।
ਜੀ ਸ਼ੁਕਰੀਆ, ਸਤਿ ਸ੍ਰੀ ਅਕਾਲ।